ਸਾਰੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ, ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਮਿੱਤਰੋ, ਪਿਆਰਿਓ, ਸਾਰਿਓ, ਗਲਤੀਆਂ ਦਾ ਪੁਤਲਾ SEVAK SIHAL ਦੁਬਾਰਾ ਫੇਰ ਇਸ ਵੀਡੀਓ ਦੇ ਵਿੱਚ ਹਾਜ਼ਰ ਹੈ ਤੁਹਾਡੇ ਨਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਰਨਿੰਗ ਟਾਈਮ ਦੇ ਵਿੱਚ, ਸਵੇਰ ਦੇ ਵੇਲੇ ਅਸੀਂ ਜਿਹੜੀ ਗੱਲਬਾਤ ਕੀਤੀ ਸੀ, ਉਸ ਗੱਲਬਾਤ ਦਾ ਵਿਸ਼ਾ ਜਿਹੜਾ ਹੈਗਾ ਸੀਗਾ, ਉਹ ਇਹ ਸੀ ਕਿ ਜੇ ਸਾਡੇ ਬੱਚੇ, ਜਿਹੜੀ ਨਵੀਂ ਪਨੀਰੀ ਹੈ, ਨਿਊ ਜਨਰੇਸ਼ਨ ਹੈ, ਯੰਗ ਜਨਰੇਸ਼ਨ ਹੈ, ਜੇ ਉਹ ਪੜ੍ਹਾਈ ਦੇ ਵਿੱਚ ਕਮਜ਼ੋਰ ਰਹਿ ਜਾਣਗੇ, ਪਿੱਛੇ ਰਹਿ ਜਾਣਗੇ, ਪੇਪਰਾਂ ਦੇ ਵਿੱਚੋਂ ਉਹਨਾਂ ਦੇ ਨੰਬਰ ਘੱਟ ਆਉਣਗੇ, ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ, ਠੀਕ ਹੈ ਜੀ, ਕੰਮ ਚੱਲ ਜੂ। ਪਰ ਜੇ ਉਹ ਕਿਸੇ ਮਾੜੇ ਨਸ਼ੇ ਦੇ ਵਿੱਚ ਪੈ ਜਾਣਗੇ, ਕਿਸੇ ਮਾਰੂ ਨਸ਼ੇ ਦੇ ਵਿੱਚ ਪੈ ਜਾਣਗੇ, ਕਿਸੇ ਖਤਰਨਾਕ ਭਿਆਨਕ ਨਸ਼ੇ ਦੇ ਵਿੱਚ ਪੈ ਜਾਣਗੇ, ਜਿਵੇਂ ਕਿ ਹੈਰੋਇਨ, ਚਿੱਟਾ, ਮੈਡੀਕਲ ਨਸ਼ੇ, ਦਾਰੂ, ਸ਼ਰਾਬ, ਹੋਰ ਜਿਹੜੇ ਮਾੜੇ ਨਸ਼ੇ ਨੇ, ਉਹਨਾਂ ਦੇ ਵਿੱਚ ਪੈ ਜਾਣਗੇ, ਤਾਂ ਫਿਰ ਕੰਮ ਔਖਾ ਹੈ, ਤਾਂ ਫਿਰ ਬੇੜਾ ਗਰਕ ਹੋ ਜੂ, ਜ਼ਿੰਦਗੀ ਨਰਕ ਬਣ ਜੂ, ਉਹਨਾਂ ਦੀ ਆਪਣੀ ਵੀ ਅਤੇ ਬਾਕੀ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹਨਾਂ ਦੀ ਵੀ। ਪੂਰੇ ਪਰਿਵਾਰ ਦਾ ਮਾਹੌਲ ਹੈ ਜਿਹੜਾ ਉਹ ਖਰਾਬ ਹੋ ਜੂ। ਆਪਾਂ ਇਸ ਟੌਪਿਕ 'ਤੇ ਸਵੇਰੇ ਗੱਲ ਕੀਤੀ ਸੀ, ਠੀਕ ਹੈ ਜੀ। ਅਤੇ ਹੁਣ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਨੀ ਹੈ, ਉਹ ਇਸੇ ਸੰਬੰਧ ਦੇ ਵਿੱਚ ਹੈ। ਆਪਾਂ ਉਸੇ ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਅਤੇ ਪਰ ਇਸ ਵੀਡੀਓ ਦੇ ਵਿੱਚ ਆਪਾਂ ਨੇ ਇਹ ਸਮਝਣ ਦੀ ਕੋਸ਼ਿਸ਼ ਕਰਨੀ ਹੈ ਕਿ ਜੇ ਕੋਈ ਬੱਚਾ ਨਸ਼ੇ ਦੇ ਵਿੱਚ ਫਸ ਵੀ ਜਾਂਦਾ ਹੈ, ਕੋਈ ਨੌਜਵਾਨ ਇਸ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦਾ ਹੈ, ਤਾਂ ਫਿਰ ਉਹ ਕਿਵੇਂ ਨਿਕਲ ਸਕਦਾ ਹੈ ਅਤੇ ਉਹਨੂੰ ਕਿਵੇਂ ਕੱਢਿਆ ਜਾ ਸਕਦਾ ਹੈ। ਸਾਡੇ ਪਰਿਵਾਰ ਦੇ ਜਿਹੜੇ ਮੈਂਬਰ ਹੁੰਦੇ ਨੇ, ਉਹ ਸਾਰੇ ਚਾਹੁੰਦੇ ਹੁੰਦੇ ਨੇ ਕਿ ਉਹ ਕਿਸੇ ਨਾ ਕਿਸੇ ਤਰੀਕੇ ਨਸ਼ਾ ਜਿਹੜਾ ਛੱਡ ਦੇ, ਨਸ਼ੇ 'ਚੋਂ ਨਿਕਲ ਜੇ, ਚੰਗੇ ਰਸਤੇ 'ਤੇ ਚੱਲ ਪਏ, ਠੀਕ ਹੈ ਜੀ, ਤਾਂ ਕਿ ਸਾਰੇ ਪਰਿਵਾਰ ਦਾ ਮਾਹੌਲ ਹੈ ਜਿਹੜਾ ਉਹ ਚੰਗਾ ਬਣ ਸਕੇ ਅਤੇ ਉਹ ਆਪ ਵੀ ਜਿਹੜਾ ਠੀਕ ਹੋ ਸਕੇ, ਠੀਕ ਹੈ ਜੀ, ਕਾਮਯਾਬ ਹੋ ਸਕੇ ਅਤੇ ਪਰਿਵਾਰ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਲ ਰਲ ਮਿਲ ਕੇ ਰਹੇ, ਅੱਗੇ ਵਧੇ, ਤਰੱਕੀ ਕਰੇ, ਖੁਸ਼ ਰਹੇ, ਚੜ੍ਹਦੀ ਕਲਾ 'ਚ ਰਹੇ। ਸਾਰਿਆਂ ਦੀ ਇਹ ਸੋਚ ਹੁੰਦੀ ਹੈ, ਸਾਰਿਆਂ ਨੂੰ ਇਸ ਗੱਲ ਦੀ ਚਿੰਤਾ ਹੁੰਦੀ ਹੈ। ਪਰ ਜਿਹੜਾ ਬੱਚਾ, ਜਿਹੜਾ ਨੌਜਵਾਨ ਨਸ਼ੇ ਦੇ ਵਿੱਚ ਫਸਿਆ ਹੋਇਆ ਹੁੰਦਾ ਹੈ, ਉਹ ਆਪਾਂ ਕਈ ਵਾਰੀ ਦੇਖਦੇ ਹਾਂ ਕਿ ਹੋਰ ਅੱਗੇ ਅੱਗੇ ਹੋਰ ਨਸ਼ੇ ਦੇ ਵਿੱਚ ਫਸਦਾ ਜਾਂਦਾ ਹੈ, ਨਿਕਲਣ ਦੀ ਬਜਾਏ। ਨਿਕਲਣਾ ਬਹੁਤ ਔਖਾ ਹੋ ਜਾਂਦਾ ਹੈ।
ਜੇ ਉਹ ਬੱਚਾ ਜਾਂ ਨੌਜਵਾਨ ਨਸ਼ੇ ਦੇ ਵਿੱਚੋਂ ਨਿਕਲਣਾ ਵੀ ਚਾਹੁੰਦਾ ਹੋਵੇ, ਤਾਂ ਵੀ ਉਸ ਤੋਂ ਨਿਕਲਿਆ ਨਹੀਂ ਜਾਂਦਾ। ਪਰਿਵਾਰ ਦੇ ਮੈਂਬਰ ਬਹੁਤ ਕੋਸ਼ਿਸ਼ ਕਰਦੇ ਨੇ, ਕਈ ਵਾਰੀ ਉਸ ਨੂੰ ਜਿਹੜੇ ਨਸ਼ਾ ਛਡਾਊ ਕੇਂਦਰ ਨੇ ਉੱਥੇ ਭੇਜਦੇ ਨੇ, ਕਈ ਵਾਰੀ ਕੋਈ ਦਵਾਈ, ਮੈਡੀਸਨ, ਤਾਂ ਕਿ ਉਹ ਨਸ਼ਾ ਜਿਹੜਾ ਛੱਡ ਸਕੇ। ਹੋਰ ਬਹੁਤ ਤਰੀਕੇ ਅਪਣਾਏ ਜਾਂਦੇ ਨੇ, ਬਹੁਤ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਆਮ ਤੌਰ 'ਤੇ ਅਸੀਂ ਇਹੀ ਦੇਖਦੇ ਹਾਂ ਕਿ ਫੇਲ ਹੋ ਜਾਂਦੀਆਂ ਨੇ ਕੋਸ਼ਿਸ਼ਾਂ। 1, 2, 5% ਤੱਕ ਹੀ ਕਈ ਨੌਜਵਾਨ ਹੁੰਦੇ ਨੇ ਜਿਹੜੇ ਨਸ਼ੇ ਦੇ ਵਿੱਚੋਂ ਨਿਕਲ ਜਾਂਦੇ ਨੇ, ਨਸ਼ਾ ਛੱਡ ਦਿੰਦੇ ਨੇ, ਚੰਗੇ ਪਾਸੇ ਲੱਗ ਜਾਂਦੇ ਨੇ। ਪਰ ਲਗਭਗ 90-95% ਤਾਂ ਹੋਰ ਜ਼ਿਆਦਾ ਨਸ਼ੇ ਦੇ ਵਿੱਚ ਫਸੀ ਜਾਂਦੇ ਨੇ ਅੱਗੇ ਤੋਂ ਅੱਗੇ। ਠੀਕ ਹੈ ਜੀ। ਨਸ਼ੇ ਨੂੰ ਛੱਡਣ ਦੀ ਬਜਾਏ ਹੋਰ ਪਰਿਵਾਰ ਦਾ ਮਾਹੌਲ ਖਰਾਬ ਹੁੰਦਾ ਰਹਿੰਦਾ ਹੈ, ਸਿਹਤ ਖਰਾਬ, ਪੈਸਾ, ਧਨ ਦੌਲਤ ਖਰਾਬ, ਟੈਨਸ਼ਨ, ਡਿਪਰੈਸ਼ਨ, ਬਹੁਤ ਕੁਝ ਚੱਲਦਾ ਹੈ। ਮਾਨ ਸਨਮਾਨ ਬੇਇੱਜ਼ਤੀ ਦੇ ਵਿੱਚ ਬਦਲ ਜਾਂਦਾ ਹੈ, ਇੱਜ਼ਤ ਬੇਇੱਜ਼ਤੀ ਦੇ ਵਿੱਚ ਬਦਲ ਜਾਂਦੀ ਹੈ। ਠੀਕ ਹੈ ਜੀ। ਅਤੇ ਮਤਲਬ ਨੁਕਸਾਨ ਹੀ ਨੁਕਸਾਨ ਹੁੰਦਾ ਰਹਿੰਦਾ ਹੈ। ਪਰ ਹੁਣ ਗੱਲ ਇਹ ਹੈ ਕਿ ਇਸ ਨਸ਼ੇ ਦੇ ਵਿੱਚੋਂ ਨਿਕਲਿਆ ਕਿਵੇਂ ਜਾ ਸਕਦਾ ਹੈ ਜਾਂ ਫਿਰ ਉਸ ਨੂੰ ਕੱਢਿਆ ਕਿਵੇਂ ਜਾ ਸਕਦਾ ਹੈ? ਜੇ ਤਾਂ ਉਹ ਖੁਦ ਨੌਜਵਾਨ ਨਸ਼ੇ ਦੇ ਵਿੱਚੋਂ ਨਿਕਲਣਾ ਚਾਹੁੰਦਾ ਹੈ, ਤਾਂ ਫਿਰ ਉਹ ਕਿਵੇਂ ਨਿਕਲੇ? ਜੇ ਉਹ ਇੰਨਾ ਜ਼ਿਆਦਾ ਫਸਿਆ ਹੋਇਆ ਹੈ ਕਿ ਉਹ ਆਪ ਖੁਦ ਇਕੱਲਾ ਤਾਂ ਨਿਕਲ ਹੀ ਨਹੀਂ ਸਕਦਾ, ਹੋਰ ਪਰਿਵਾਰ ਦੇ ਮੈਂਬਰ ਚਾਹੁੰਦੇ ਨੇ, ਉਹਦੇ ਪੇਰੈਂਟਸ, ਉਹਦੇ ਮਾਤਾ ਪਿਤਾ, ਭੈਣ ਭਰਾ ਚਾਹੁੰਦੇ ਨੇ ਕਿ ਸਾਡਾ ਜਿਹੜਾ ਇਹ ਬੱਚਾ ਹੈ, ਜਿਹੜਾ ਇਹ ਨੌਜਵਾਨ ਹੈ, ਉਹ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਜੇ, ਨਿਕਲ ਜੇ। ਤਾਂ ਫਿਰ ਮੈਨੂੰ ਇਹ ਲੱਗਦਾ ਹੈ ਕਿ ਇੱਥੇ ਆਪਾਂ ਇੱਕ ਐਗਜ਼ਾਮਪਲ ਲੈ ਕੇ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ ਕਿ ਜਿਵੇਂ ਆਪਾਂ ਖੇਤਾਂ 'ਚ ਹੀ ਰਹੇ ਹਾਂ, ਖੇਤਾਂ 'ਚ ਹੀ ਪਲੇ ਹਾਂ, ਆਪਾਂ ਨੂੰ ਪਤਾ ਹੈ ਜਿਹੜਾ ਇੱਕ ਟਰੈਕਟਰ ਹੁੰਦਾ ਹੈ, ਜਿਵੇਂ ਜਦੋਂ ਜੀਰੀ ਲੱਗਦੀ ਹੈ, ਝੋਨਾ ਲੱਗਦਾ ਹੈ, ਉਹ ਟਰੈਕਟਰ ਦੇ ਦੁਆਰਾ ਕੱਦੂ ਕੀਤਾ ਜਾਂਦਾ। ਪਹਿਲਾਂ ਕੱਦੂ ਕੇ ਜ਼ਮੀਨ ਦੇ ਵਿੱਚ ਪਾਣੀ ਛੱਡ ਕੇ ਉਹਦੀ ਵਾਹ ਵਹਾਈ ਕੀਤੀ ਜਾਂਦੀ ਹੈ, ਹਲ ਵਗੈਰਾ ਲਗਾਏ ਜਾਂਦੇ ਨੇ, ਫਿਰ ਉਸ 'ਤੇ ਸੁਹਾਗਾ ਮਾਰਿਆ ਜਾਂਦਾ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਉਹ ਟਰੈਕਟਰ ਹੁੰਦਾ ਜਿਹੜਾ, ਉਹ ਕਿਤੇ ਨਾ ਕਿਤੇ ਗਾਰੇ ਦੇ ਵਿੱਚ ਗੱਡ ਜਾਂਦਾ, ਧੱਸ ਜਾਂਦਾ। ਫਿਰ ਜਿਹੜਾ ਡਰਾਈਵਰ ਹੁੰਦਾ ਕੱਦੂ ਕਰਨ ਵਾਲਾ, ਟਰੈਕਟਰ ਚਲਾਉਣ ਵਾਲਾ, ਉਹ ਗੇਅਰ ਚੇਂਜ ਕਰਕੇ, ਛੋਟਾ ਗੇਅਰ ਕਰਕੇ ਅਤੇ ਰੇਸ ਦੇ ਕੇ ਬਹੁਤ ਕੋਸ਼ਿਸ਼ ਕਰਦਾ ਹੈ ਕਿ ਟਰੈਕਟਰ ਗਾਰੇ ਦੇ ਵਿੱਚੋਂ ਨਿਕਲ ਜੇ, ਹੋਰ ਨਾ ਧਸੇ। ਉਹ ਹੋਰ ਰੇਸ ਦੇਈ ਜਾਂਦਾ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਉਹ ਟਰੈਕਟਰ ਹੋਰ ਧਸੀ ਜਾਂਦਾ ਗਾਰੇ ਦੇ ਵਿੱਚ, ਨਿਕਲਣ ਦੀ ਬਜਾਏ ਹੋਰ ਗੱਡ ਜਾਂਦਾ ਹੈ। ਜਾਂ ਕਈ ਵਾਰੀ ਅਸੀਂ ਹੋਰ ਜਗ੍ਹਾ 'ਤੇ ਦੇਖਦੇ ਹਾਂ, ਜਿਵੇਂ ਕੋਈ ਟਰੈਕਟਰ ਜਾਂ ਹੁਣ ਜਿਵੇਂ ਆਪਾਂ ਗੱਡੀ ਚਲਾ ਰਹੇ ਹਾਂ, ਇਹਨੂੰ ਕਿਸੇ ਗਾਰੇ ਦੇ ਵਿੱਚੋਂ, ਚਿੱਕੜ ਦੇ ਵਿੱਚੋਂ ਕੱਢਣਾ ਹੋਵੇ, ਪਰ ਉਹ ਇੰਨਾ ਜ਼ਿਆਦਾ ਚੀਕ ਹੋਵੇ, ਚਿੱਕੜ ਹੋਵੇ, ਗਾਰਾ ਹੋਵੇ ਕਿ ਉੱਥੇ ਆਪਣੀ ਗੱਡੀ ਜਾਂ ਟਰੈਕਟਰ ਧੱਸ ਜੇ।
ਆਪਾਂ ਜਿੰਨੀ ਜ਼ਿਆਦਾ ਰੇਸ ਦੇਵਾਂਗੇ, ਕੋਸ਼ਿਸ਼ ਕਰਾਂਗੇ, ਉਹ ਗੱਡੀ ਜਾਂ ਟਰੈਕਟਰ ਆਪਣੇ ਆਪ ਉਸ ਗਾਰੇ 'ਚੋਂ ਨਹੀਂ ਨਿਕਲ ਸਕਦੀ, ਸਗੋਂ ਹੋਰ ਧੱਸ ਜਾਂਦੀ ਹੈ। ਫੇਰ ਭਲਾ ਕੀ ਕਰਨਾ ਪੈਂਦਾ ਹੈ? ਫਿਰ ਸਾਨੂੰ ਕੋਈ ਹੋਰ ਮਸ਼ੀਨਰੀ ਬੁਲਾਉਣੀ ਪੈਂਦੀ ਹੈ। ਜਿਵੇਂ ਹੁਣ ਜੇ ਆਪਣੀ ਗੱਡੀ ਗਾਰੇ 'ਚ ਗੱਡ ਗਈ, ਤਾਂ ਆਪਾਂ ਨੂੰ ਕੋਈ ਟਰੈਕਟਰ ਬੁਲਾਉਣਾ ਪਊ ਜਿਹੜਾ ਇਹ ਤੋਂ ਜ਼ਿਆਦਾ ਤਾਕਤਵਰ ਹੋਵੇ, ਜਾਂ ਕੋਈ JCB machine ਬੁਲਾਉਣੀ ਪਊ, ਜਾਂ ਇਸ ਤੋਂ ਕੋਈ ਹੋਰ ਤਕੜੀ ਗੱਡੀ ਬੁਲਾਉਣੀ ਪਊ, ਤੇ ਫਿਰ ਉਹਦੇ ਨਾਲ ਟੋਚਨ ਪਾ ਕੇ, ਇਸੇ ਤਰ੍ਹਾਂ ਜਿਵੇਂ ਆਪਾਂ ਟਰੈਕਟਰ ਦੀ ਗੱਲ ਕਰ ਰਹੇ ਸੀ, ਖੇਤਾਂ ਦੇ ਵਿੱਚ ਗੱਡ ਜਾਂਦਾ ਸੀ, ਫਿਰ ਇੱਕ ਟਰੈਕਟਰ ਹੋਰ ਬੁਲਾਇਆ ਜਾਂਦਾ ਸੀਗਾ, ਉਸ ਟਰੈਕਟਰ ਨੂੰ ਫਿਰ ਟੋਚਨ ਪਾਇਆ ਜਾਂਦਾ ਸੀਗਾ ਦੂਜੇ ਟਰੈਕਟਰ ਨਾਲ, ਫਿਰ ਉਹਨੂੰ ਟੋਚਨ ਪਾ ਕੇ ਗਾਰੇ ਦੇ ਵਿੱਚੋਂ ਗੱਡੇ ਹੋਏ ਟਰੈਕਟਰ ਨੂੰ ਕੱਢਿਆ ਜਾਂਦਾ ਸੀਗਾ। ਤੇ ਹੁਣ ਇਹ ਗੱਲ ਜਿਹੜਾ ਬੰਦਾ ਨਸ਼ੇ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਹੈ, ਉਹ 'ਤੇ ਵੀ ਲਾਗੂ ਹੁੰਦੀ ਹੈ ਕਿ ਉਸ ਨੌਜਵਾਨ ਨੂੰ, ਉਸ ਬੱਚੇ ਨੂੰ ਜੇ ਉਹ ਆਪ ਨਸ਼ੇ ਦੇ ਵਿੱਚੋਂ ਨਹੀਂ ਨਿਕਲ ਸਕਦਾ, ਤਾਂ ਟੋਚਨ ਪਾ ਕੇ ਉਸ ਨੂੰ ਕੱਢਿਆ ਜਾ ਸਕਦਾ ਹੈ, ਕੋਸ਼ਿਸ਼ ਕੀਤੀ ਜਾ ਸਕਦੀ ਹੈ। ਤੇ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਜੇ ਅਸੀਂ ਉਹਨੂੰ ਟੋਚਨ ਪਾ ਕੇ ਕੱਢਾਂਗੇ, ਖਿੱਚਾਂਗੇ, ਤਾਂ ਉਹ ਨਿਕਲ ਸਕਦਾ ਹੈ ਤਰੀਕੇ ਦੇ ਨਾਲ। ਤੇ ਜੇ ਉਹ ਆਪ ਚਾਹੁੰਦਾ ਹੋਵੇ, ਇਸ ਦਲਦਲ ਦੇ ਵਿੱਚੋਂ ਨਿਕਲਣਾ ਚਾਹੁੰਦਾ ਹੋਵੇ, ਠੀਕ ਹੈ ਜੀ, ਤਾਂ ਵੀ ਇੱਕ ਟੋਚਨ ਵਾਂਗੂ ਹੈ, ਉਹਦੀ ਹੈਲਪ ਕੀਤੀ ਜਾ ਸਕਦੀ ਹੈ ਕਿਸੇ ਤਰੀਕੇ। ਆਪਾਂ ਇਹ ਦੇਖਦੇ ਹਾਂ, ਜਦੋਂ ਕੋਈ ਨੌਜਵਾਨ, ਕੋਈ ਬੱਚਾ ਨਸ਼ੇ ਦੇ ਵਿੱਚ ਫਸਿਆ ਹੋਇਆ ਹੁੰਦਾ ਹੈ, ਤਾਂ ਘਰ ਦੇ ਉਹਨੂੰ ਬੁਰਾ ਬੋਲਦੇ ਨੇ, ਮਾੜਾ ਬੋਲਦੇ ਨੇ, ਉਹਦੇ ਨਾਲ ਜਿਹੜਾ ਵਿਵਹਾਰ ਕਰਦੇ ਨੇ, ਉਹ ਮਤਲਬ ਚੰਗਾ ਨਹੀਂ ਹੁੰਦਾ। ਉਹਨੂੰ ਇੱਕ ਹੋਰ ਨਜ਼ਰਾਂ ਦੇ ਨਾਲ ਦੇਖਿਆ ਜਾਂਦਾ ਉਸ ਬੰਦੇ ਨੂੰ, ਜਿਹੜਾ ਬੰਦਾ ਨਸ਼ੇ ਦੇ ਵਿੱਚ ਫਸਿਆ ਹੋਇਆ ਹੁੰਦਾ ਹੈ। ਠੀਕ ਹੈ ਜੀ, ਉਹਨੂੰ ਘਰ ਦੇ ਵਿੱਚੋਂ ਮਾਨ ਸਨਮਾਨ, ਇੱਜ਼ਤ ਮਿਲਦੀ ਨਹੀਂ, ਪਿਆਰ ਨਹੀਂ ਮਿਲਦਾ, ਆਦਰ ਸਤਿਕਾਰ ਨਹੀਂ ਮਿਲਦਾ। ਠੀਕ ਹੈ ਜੀ, ਤਾਂ ਇਸੇ ਟੈਨਸ਼ਨ 'ਚ, ਇਸੇ ਚੱਕਰ 'ਚ ਫਿਰ ਉਹ ਢਹਿੰਦੀ ਕਲਾ ਦੇ ਵਿੱਚ ਜਾਈ ਜਾਂਦਾ ਹੈ, ਢਹਿੰਦੀ ਕਲਾ ਦੇ ਵਿੱਚ ਜਾਈ ਜਾਂਦਾ ਹੈ, ਫਿਰ ਨਸ਼ੇ ਦੇ ਵਿੱਚ ਹੋਰ ਫਸੀ ਜਾਂਦਾ ਹੈ, ਹੋਰ ਨਸ਼ਾ ਕਰੀ ਜਾਂਦਾ ਹੈ। ਠੀਕ ਹੈ ਜੀ, ਤੇ ਫਿਰ ਨਸ਼ੇ ਦੇ ਵਿੱਚੋਂ ਨਿਕਲਣਾ ਤਾਂ ਕੀ ਹੁੰਦਾ, ਹੋਰ ਫਸੀ ਜਾਂਦਾ ਹੈ, ਕਿਉਂਕਿ ਫਿਰ ਉਹਦਾ ਜਿਹੜਾ ਮਾਈਂਡ ਦਾ ਸੈਟਅਪ ਹੈ, ਜਿਹੜਾ ਦਿਮਾਗ ਹੈ, ਉਹ ਇਸੇ ਤਰ੍ਹਾਂ ਦਾ ਹੋ ਜਾਂਦਾ ਕੁਛ, ਤੇ ਹੋਰ ਧਸੀ ਜਾਂਦਾ ਉਸ ਗਾਰੇ ਦੇ ਵਿੱਚ, ਦਲਦਲ ਦੇ ਵਿੱਚ, ਨਸ਼ੇ ਦੇ ਵਿੱਚ। ਠੀਕ ਹੈ ਜੀ, ਤੇ ਜਿਵੇਂ ਟਰੈਕਟਰ ਗਾਰੇ ਦੇ ਵਿੱਚ ਧਸੀ ਜਾਂਦਾ ਹੈਗਾ। ਤੇ ਜੇ ਆਪਾਂ ਥੋੜ੍ਹੇ ਜਿਹੇ ਆਪਣੇ ਤਰੀਕੇ ਨੂੰ ਬਦਲ ਦਈਏ, ਜਿਹੜੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਨੇ, ਕਿ ਜੇ ਉਹਨੂੰ ਨਸ਼ੇ ਦੇ ਵਿੱਚੋਂ ਕੱਢਣਾ ਹੈ, ਤਾਂ ਉਹਨੂੰ ਆਪਾਂ ਕਿਸੇ ਹੋਰ ਟੇਢੇ ਤਰੀਕੇ ਨਾਲ ਕੱਢੀਏ, ਉਹਨੂੰ ਡਾਇਰੈਕਟ ਨਾ ਕਹੀਏ ਤੂੰ ਐਂ ਵੀ, ਉਹਨੂੰ ਬੇਇੱਜ਼ਤੀ ਵਾਲੇ ਉਹਨੂੰ ਸ਼ਬਦ ਨਾ ਬੋਲੀਏ, ਉਹਨੂੰ ਗਾਲਾਂ ਨਾ ਕੱਢੀਏ, ਉਹਨੂੰ ਮਾੜਾ ਨਾ ਬੋਲੀਏ, ਠੀਕ ਹੈ, ਉਹਦੀ ਬੇਇੱਜ਼ਤੀ ਨਾ ਕਰੀਏ, ਉਹਦਾ ਨਿਰਾਦਰ ਨਾ ਕਰੀਏ, ਉਹਨੂੰ ਆਦਰ, ਪਿਆਰ, ਸਤਿਕਾਰ ਨਾਲ, ਮਾਨ ਸਨਮਾਨ ਨਾਲ, ਇੱਜ਼ਤ ਦੇ ਕੇ ਨਸ਼ੇ ਦੇ ਵਿੱਚੋਂ ਕੱਢਿਆ ਜਾ ਸਕਦਾ ਹੈ। ਮੈਨੂੰ ਇਸ ਗੱਲ ਦੀ ਉਮੀਦ ਹੈ ਕਿ ਜੇ ਆਪਾਂ ਇਸ ਤਰ੍ਹਾਂ ਉਹਦੇ ਨਾਲ ਪੇਸ਼ ਆਵਾਂਗੇ, ਜਦੋਂ ਉਹਨੂੰ ਪਿਆਰ ਮਿਲੂਗਾ, ਆਦਰ ਸਤਿਕਾਰ ਮਿਲੂਗਾ, ਤਾਂ ਉਹ ਵੀ ਕਿਤੇ ਨਾ ਕਿਤੇ ਚੜ੍ਹਦੀ ਕਲਾ ਦੇ ਵਿੱਚ ਆਊਗਾ। ਉਹਦੇ ਅੰਦਰ ਹੈ ਜਿਹੜਾ ਮਾਈਂਡ ਹੈ ਜਿਹੜਾ ਉਹ ਸਟਰੋਂਗ ਹੋਊਗਾ, ਉਹਦਾ ਮਨੋਬਲ ਹੈ ਜਿਹੜਾ ਉਹ ਉੱਚਾ ਹੋਊਗਾ। ਫਿਰ ਉਹ ਹੌਲੀ ਹੌਲੀ ਇੱਕ ਨਸ਼ੇ ਵਾਲੇ ਪਾਸੇ ਤੋਂ ਦੂਜੇ ਪਾਸੇ, ਚੰਗੇ ਪਾਸੇ ਆਉਣਾ ਸਟਾਰਟ ਕਰ ਦੂਗਾ। ਜਿਵੇਂ ਜੇ ਥੋੜ੍ਹਾ ਜਿਹਾ ਉਹ ਕੋਸ਼ਿਸ਼ ਕਰੇ ਜਾਂ ਜਿਹੜੇ ਫੈਮਿਲੀ ਮੈਂਬਰਸ ਨੇ ਉਹ ਕੋਸ਼ਿਸ਼ ਕਰਨ ਤਰੀਕੇ ਦੇ ਨਾਲ, ਹਾਲਾਂਕਿ ਡਾਇਰੈਕਟ ਉਹ ਉਹਨਾਂ ਦੀ ਗੱਲ ਨਹੀਂ ਮੰਨੂਗਾ, ਇਨਡਾਇਰੈਕਟਲੀ ਇਹ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਉਹ ਜਿਵੇਂ ਕਿਸੇ ਧਾਰਮਿਕ ਸਥਾਨ 'ਤੇ, ਜਿੱਥੇ ਵੀ ਉਹਦਾ ਕੋਈ ਵਿਸ਼ਵਾਸ ਬਣਦਾ ਹੈ, ਗੁਰਦੁਆਰਾ, ਮੰਦਰ, ਮਸਜਿਦ, ਉੱਥੇ ਹੌਲੀ ਹੌਲੀ ਕਿਸੇ ਤਰੀਕੇ ਉਹਨੂੰ ਜੋੜਿਆ ਜਾਵੇ, ਕਿਉਂਕਿ ਉੱਥੇ ਜਾ ਕੇ ਉਹਨੂੰ ਥੋੜ੍ਹਾ ਸ਼ਕਤੀ ਮਿਲੂਗੀ ਆਪਣੇ ਆਪ ਨੂੰ ਸਟਰੋਂਗ ਕਰਨ ਦੇ ਲਈ, ਠੀਕ ਹੈ ਜੀ, ਮਾਈਂਡ ਨੂੰ ਤਾਕਤਵਰ ਬਣਾਉਣ ਦੇ ਲਈ, ਮਨ ਨੂੰ ਸ਼ਾਂਤ ਕਰਨ ਦੇ ਲਈ, ਤਾਂ ਕਿ ਹੋਰ ਕਿਧਰੇ ਭਟਕੇ ਨਾ। ਅਤੇ ਬਾਕੀ ਜਦੋਂ ਘਰ ਦੇ ਮੈਂਬਰ ਉਹਦੇ ਨਾਲ ਚੰਗੀ ਤਰ੍ਹਾਂ ਪੇਸ਼ ਆਉਣਗੇ, ਉਹਨੂੰ ਆਦਰ ਸਤਿਕਾਰ ਦੇਣਗੇ, ਪਿਆਰ ਦੇਣਗੇ, ਉਹਦੀ ਇੱਜ਼ਤ ਕਰਨਗੇ, ਠੀਕ ਹੈ ਜੀ, ਉਹਦੇ ਕਲੋਜ਼ ਹੋਣਗੇ, ਨੇੜੇ ਹੋਣਗੇ, ਤਾਂ ਫਿਰ ਉਹਦੀ ਨੇੜਤਾ ਵਧੂਗੀ, ਉਹ ਵਧੀਆ ਫੀਲ ਕਰੂਗਾ, ਉਹਨੂੰ ਵਧੀਆ ਮਾਣ ਮਹਿਸੂਸ ਹੋਊਗਾ, ਤਾਂ ਫਿਰ ਇਸ ਤਰ੍ਹਾਂ ਉਹ ਨਸ਼ੇ ਦੇ ਵਿੱਚੋਂ ਨਿਕਲ ਸਕਦਾ ਹੈਗਾ। ਅਤੇ ਬਾਕੀ ਦੂਜੀ ਗੱਲ ਹੈ ਜਿਹੜੀ ਵੀ ਟੋਚਨ ਵਾਲੀ ਗੱਲ ਆਪਾਂ ਕੀਤੀ ਸੀਗੀ, ਉਹਨੂੰ ਟੋਚਨ ਪਾ ਕੇ ਵੀ ਕੱਢਿਆ ਜਾ ਸਕਦਾ ਹੈਗਾ। ਉਹਦੇ ਨਾਲ ਕੋਈ ਇਹੋ ਜਿਹਾ ਢੰਗ ਤਰੀਕਾ ਅਪਣਾਇਆ ਜਾ ਸਕਦਾ ਧੱਕੇ ਨਾਲ, ਤਾਂ ਕਿ ਉਹ ਉਸ ਦਲਦਲ ਦੇ ਵਿੱਚੋਂ ਨਿਕਲ ਸਕੇ, ਠੀਕ ਹੈ ਜੀ। ਉਹਦੀ ਹੈਲਪ ਕੀਤੀ ਜਾ ਸਕਦੀ ਹੈ, ਉਹਦੀ ਸਪੋਰਟ ਕੀਤੀ ਜਾ ਸਕਦੀ ਹੈ, ਉਹਦੇ ਅੰਦਰ ਦੀ ਟੈਨਸ਼ਨ ਨੂੰ, ਉਹਦੇ ਦੁੱਖ ਦਰਦ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਤਾਂ ਕਿ ਉਹਦੀ ਸਮੱਸਿਆ ਦਾ, ਟੈਨਸ਼ਨ ਦਾ ਹੱਲ ਕੀਤਾ ਜਾਵੇ ਅਤੇ ਉਹਨੂੰ ਕਿਸੇ ਮੈਡੀਸਨ ਦਾ, ਦਵਾਈ ਦਾ ਵੀ ਸਹਾਰਾ ਦਿੱਤਾ ਜਾ ਸਕਦਾ ਹੈਗਾ। ਅਤੇ ਮਤਲਬ ਉਹਨੂੰ ਐਜੂਕੇਟ ਵੀ ਕੀਤਾ ਜਾ ਸਕਦਾ ਹੈ, ਕਾਉਂਸਲਿੰਗ ਕੀਤੀ ਜਾ ਸਕਦੀ ਹੈ। ਇਸ ਤਰ੍ਹਾਂ ਉਹ ਨੌਜਵਾਨ ਬੱਚਾ ਉਸ ਦਲਦਲ ਦੇ ਵਿੱਚੋਂ ਨਿਕਲ ਸਕਦਾ ਹੈ। ਉਸਨੂੰ ਕੋਈ ਇਹੋ ਜਿਹਾ, ਜੇ ਉਹਦਾ ਲਿਟਰੇਚਰ ਪੜ੍ਹਨ ਦੇ ਵਿੱਚ ਇੰਟਰਸਟ ਹੈ, ਪੜ੍ਹਾਇਆ ਜਾ ਸਕਦਾ ਹੈ। ਉਹਨੂੰ ਫੋਨ 'ਤੇ, TV 'ਤੇ ਇਨਡਾਇਰੈਕਟਲੀ ਕਿਸੇ ਤਰੀਕੇ ਦੇ ਨਾਲ ਉਹ ਚੀਜ਼ਾਂ ਦਿਖਾਈਆਂ ਜਾ ਸਕਦੀਆਂ ਨੇ, ਸੁਣਾਈਆਂ ਜਾ ਸਕਦੀਆਂ ਨੇ, ਠੀਕ ਹੈ ਜੀ, ਕਿਸੇ ਵੀ ਤਰੀਕੇ। ਅਤੇ ਦੂਜੀ ਗੱਲ ਇੱਕ ਜਿਹੜੀ ਮੈਂ ਹੋਰ ਕਹਿਣੀ ਚਾਹੁੰਦਾ, ਉਹ ਇਹ ਹੈ ਕਿ ਕਈ ਵਾਰੀ ਉਹ ਨੌਜਵਾਨ ਜਾਂ ਉਹ ਬੱਚਾ ਘਰਦਿਆਂ ਦੀ ਗੱਲ ਨਹੀਂ ਮੰਨਦਾ। ਘਰਦੇ ਜੇ ਉਹਨੂੰ ਚੰਗੀ ਗੱਲ ਵੀ ਕਹਿੰਦੇ ਨੇ ਤਾਂ ਵੀ ਉਹਨੂੰ ਬੁਰਾ ਲੱਗਦਾ, ਕਈ ਵਾਰੀ ਖਿਝ ਚੜ੍ਹਦੀ ਹੈ, ਗੁੱਸਾ ਚੜ੍ਹਦਾ ਹੈ, ਜਿਹੜਾ ਨਸ਼ੇ ਦੇ ਵਿੱਚ ਫਸਿਆ ਹੋਇਆ ਹੁੰਦਾ ਉਹ ਨੌਜਵਾਨ ਨੂੰ। ਘਰਦੇ ਤਾਂ ਚੰਗੇ ਵਾਸਤੇ ਕਹਿੰਦੇ ਹੁੰਦੇ ਨੇ, ਪਰ ਉਹਨੂੰ ਬੁਰਾ ਲੱਗਦਾ, ਗੁੱਸਾ ਆਉਂਦਾ ਹੈਗਾ। ਕਈ ਵਾਰੀ ਉਸ ਤਰੀਕੇ ਨੂੰ ਫਿਰ ਬਦਲਣ ਦੀ ਲੋੜ ਹੁੰਦੀ ਹੈਗੀ, ਠੀਕ ਹੈ ਜੀ, ਕਿਉਂਕਿ ਉਹਦਾ ਜਿਹੜਾ ਦਿਮਾਗ ਹੈ ਉਹ ਇਹੋ ਜਿਹੀ ਹੋ ਜਾਂਦਾ, ਉਹਦੀ ਜਿਹੜੀ ਸੋਚ ਹੈ ਉਹ ਇਹੋ ਜਿਹੀ ਹੋ ਜਾਂਦੀ ਹੈਗੀ ਕਿ ਉਹਨੂੰ ਐਟੋਮੈਟਿਕਲੀ ਗੁੱਸਾ ਚੜ੍ਹੀ ਜਾਂਦਾ ਹੈ, ਖਿਝ ਚੜ੍ਹੀ ਜਾਂਦੀ ਹੈਗੀ। ਅਤੇ ਫਿਰ ਉਹ ਜੇ ਕੋਈ ਉਹਨੂੰ ਗੱਲ ਸਮਝਾਉਣੀ ਹੈ, ਕਹਿਣੀ ਹੈ, ਤਾਂ ਫਿਰ ਉਹ ਆਪ ਖੁਦ ਕਹਿਣ ਦੀ ਬਜਾਏ ਘਰ ਦੇ ਮੈਂਬਰਾਂ ਨੂੰ ਕਿਸੇ ਉਸ ਦੇ ਫਰੈਂਡ ਦੇ ਥਰੂ, ਜਿਹੜਾ ਉਹਦਾ ਕੋਈ ਯਾਰ ਦੋਸਤ ਮਿੱਤਰ ਹੈ ਜਿਹਦੀ ਉਹ ਗੱਲ ਮੰਨ ਲੇ, ਜਾਂ ਕੋਈ ਇਹੋ ਜਿਹਾ ਰਿਸ਼ਤੇਦਾਰ ਹੈ ਜਿਹਦੀ ਉਹ ਗੱਲ ਮੰਨ ਲੇ, ਠੀਕ ਹੈ ਜੀ, ਉਹਨੂੰ ਪਿਆਰ ਨਾਲ, ਉਹਨੂੰ ਮਾਨ ਸਨਮਾਨ ਦੇ ਕੇ, ਇੱਜ਼ਤ ਦੇ ਕੇ, ਕਿਸੇ ਤਰੀਕੇ ਨਾਲ ਉਹ ਤੋਂ ਉਹ ਗੱਲ ਮਨਵਾਈ ਜਾ ਸਕਦੀ ਹੈ। ਜਿਵੇਂ ਕਿ ਜੇ ਉਹਨੂੰ ਕਿਸੇ ਗੁਰਦੁਆਰੇ ਨਾਲ ਜੋੜਨਾ ਹੈ, ਧਾਰਮਿਕ ਸਥਾਨ ਨਾਲ ਜੋੜਨਾ ਹੈ, ਠੀਕ ਹੈ ਜੀ, ਜਾਂ ਉਹਨੂੰ ਕੋਈ ਇਹੋ ਜਿਹੀ ਚੀਜ਼ TV 'ਤੇ ਦਿਖਾਉਣੀ ਹੈ, ਫੋਨ 'ਚ ਦਿਖਾਉਣੀ ਹੈ, ਜਾਂ ਫਿਰ ਉਹਨੂੰ ਕੁਝ ਪੜ੍ਹਨ ਲਈ ਦੇਣਾ ਗਾ ਤਾਂ ਕਿ ਉਹ ਚੰਗੇ ਪਾਸੇ ਜੁੜ ਸਕੇ, ਠੀਕ ਹੈ ਜੀ, ਉਹਦੀ ਸੋਚ ਬਦਲ ਸਕੇ ਅਤੇ ਹੌਲੀ ਹੌਲੀ ਉਹ ਚੇਂਜ ਹੋ ਸਕੇ, ਚੜ੍ਹਦੀ ਕਲਾ ਵਾਲੇ ਪਾਸੇ ਆ ਸਕੇ। ਮਤਲਬ ਉਹਨੂੰ ਹੌਲੀ ਹੌਲੀ ਉਸ ਪਾਸੇ ਵੱਲੋਂ ਕੱਢਿਆ ਜਾ ਸਕਦਾ ਹੈਗਾ। ਜਿਵੇਂ ਮੰਨ ਲਓ ਆਪਾਂ ਇੱਥੇ ਕੁਝ ਐਗਜ਼ਾਮਪਲਾਂ ਲੈ ਕੇ ਸਮਝਣ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਮੰਨ ਲਓ ਉਸ ਨੌਜਵਾਨ ਦਾ ਬਰਥਡੇ ਹੈ, ਉਹਦਾ ਜਨਮ ਦਿਨ ਹੈ। ਜਦੋਂ ਆਪਾਂ ਨੇ ਜਿਵੇਂ ਕੋਈ ਘਰ ਦੇ ਵਿੱਚ ਨਸ਼ਾ ਕਰਦਾ ਹੁੰਦਾ ਹੈ ਪਰਿਵਾਰ ਦਾ ਮੈਂਬਰ, ਬੱਚਾ, ਨੌਜਵਾਨ, ਉਹਦਾ ਜਦੋਂ ਆਪਾਂ ਇੰਨਾ ਆਦਰ ਸਤਿਕਾਰ, ਉਹਨੂੰ ਪਿਆਰ ਨਹੀਂ ਕਰਦੇ, ਜਿਵੇਂ ਉਹਦਾ ਬਰਥਡੇ ਸੈਲੀਬ੍ਰੇਟ ਨਹੀਂ ਕਰਦੇ ਉਸ ਤਰ੍ਹਾਂ ਜਿੱਦਾਂ ਕਿ ਹੋਰ ਮੈਂਬਰਾਂ ਦਾ ਕੀਤਾ ਜਾਂਦਾ ਹੈ, ਉਸ ਦੇ ਬਰਥਡੇ ਨੂੰ ਸੈਲੀਬ੍ਰੇਟ ਕੀਤਾ ਜਾ ਸਕਦਾ ਹੈ, ਠੀਕ ਹੈ ਜੀ, ਅਤੇ ਉਹਦਾ ਮਾਨ ਸਨਮਾਨ ਕੀਤਾ ਜਾ ਸਕਦਾ ਹੈ, ਉਹਨੂੰ ਮੋਟੀਵੇਟ ਕੀਤਾ ਜਾ ਸਕਦਾ ਹੈ, ਉਹਨੂੰ ਇਨਡਾਇਰੈਕਟਲੀ ਥੋੜ੍ਹਾ ਜਿਹਾ ਸਮਝਾਇਆ ਜਾ ਸਕਦਾ ਕਿ ਤਾਂ ਕਿ ਉਹ ਨਸ਼ੇ ਦੇ ਵਿੱਚੋਂ ਨਿਕਲ ਸਕੇ। ਅਤੇ ਮੰਨ ਲਓ ਆਪਣੇ ਕਹਿਣ 'ਤੇ ਆਪਾਂ ਨੇ ਜਦੋਂ ਉਹਨੂੰ ਮਾਨ ਸਨਮਾਨ ਦਿੱਤਾ, ਉਸਦਾ ਸਤਿਕਾਰ ਕੀਤਾ, ਇੱਜ਼ਤ ਕੀਤੀ, ਉਹਨੂੰ ਮੋਟੀਵੇਟ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਆਪਣੀ ਗੱਲ ਕਿਤੇ ਮੰਨ ਲਈ, ਉਹਨੇ ਇੱਕ ਦਿਨ ਦੋ ਦਿਨ ਨਸ਼ਾ ਨਹੀਂ ਕੀਤਾ, ਤਾਂ ਫਿਰ ਉਹ ਨਾ ਇੱਕ ਦੋ ਦਿਨਾਂ ਨੂੰ ਸੈਲੀਬ੍ਰੇਟ ਕੀਤਾ ਜਾ ਸਕਦਾ ਹੈ ਕਿ ਹਾਂਜੀ, ਉਹਦੀ ਮਤਲਬ ਹੌਸਲਾ ਅਫਜ਼ਾਈ ਕੀਤੀ ਜਾ ਸਕਦੀ ਹੈ ਉਸ ਦੇ ਲਈ। ਜੇ 2 ਦਿਨ ਉਹਨੇ ਜਾਂ ਉਹਨੇ ਇੱਕ ਹਫ਼ਤਾ ਨਸ਼ਾ ਨਹੀਂ ਕੀਤਾ, ਤਾਂ ਉਸ ਨੂੰ ਮਤਲਬ ਕੇਕ ਕੱਟ ਕੇ ਸੈਲੀਬ੍ਰੇਟ ਕੀਤਾ ਜਾ ਸਕਦਾ ਹੈ ਕਿ ਇਸਨੇ ਜੀ ਇੱਕ ਹਫ਼ਤਾ ਡਰਿੰਕ ਨਹੀਂ ਕੀਤੀ ਜਾਂ ਇਹ ਨਸ਼ਾ ਨਹੀਂ ਕੀਤਾ, ਕੇਕ ਲਿਆਓ ਹੋਰ ਖਾਣ ਪੀਣ ਲਈ, ਉਹਨੂੰ ਸਨਮਾਨਿਤ ਕਰੋ, ਉਹਨੂੰ ਕੋਈ ਗਿਫਟ ਦੇ ਦਿਓ, ਉਹਦੀ ਹੌਸਲਾ ਅਫਜ਼ਾਈ ਕਰੋ, ਠੀਕ ਹੈ ਜੀ, ਤਾਂ ਕਿ ਉਹਦਾ ਹੌਸਲਾ ਵਧੇ, ਉਹਦਾ ਮਾਨ ਸਨਮਾਨ ਵਧੇ, ਉਹਨੂੰ ਐਵੇਂ ਹੋਵੇ ਵੀ ਘਰ ਦੇ ਵਿੱਚ ਮੇਰੀ ਵੀ ਕੋਈ ਹੋਂਦ ਹੈ। ਉਹਨੂੰ ਇਹ ਕਦੇ ਮਹਿਸੂਸ ਨਾ ਹੋਣ ਦਿਓ ਕਿ ਘਰ ਦੇ ਵਿੱਚ ਉਹਦੀ ਕਦਰ ਨਹੀਂ ਹੈਗੀ, ਉਹਦੀ ਬੇਇੱਜ਼ਤੀ ਹੈ, ਉਹਦਾ ਕੋਈ ਮਾਨ ਸਨਮਾਨ ਨਹੀਂ, ਉਹਦੀ ਕੋਈ ਇੱਜ਼ਤ ਨਹੀਂ ਕਰਦਾ। ਜੇ ਜਦੋਂ ਉਸ ਨੌਜਵਾਨ ਨੂੰ ਇਹ ਫੀਲ ਹੋਣ ਲੱਗ ਗਿਆ ਕਿ ਘਰ ਦੇ ਵਿੱਚ ਮੇਰਾ ਮਾਨ ਸਨਮਾਨ, ਇੱਜ਼ਤ, ਆਦਰ ਸਤਿਕਾਰ ਹੈਗਾ, ਠੀਕ ਹੈ ਜੀ, ਮੇਰੀ ਸਪੋਰਟ ਕਰਨ ਵਾਲੇ ਸਾਰੇ ਹੈਗੇ ਨੇ, ਤਾਂ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਉਹ ਨਸ਼ੇ ਵਾਲੇ ਪਾਸੋਂ ਹਟ ਜੂਗਾ, ਘਟ ਜੂਗਾ, ਕੋਸ਼ਿਸ਼ ਆਪ ਕਰੂਗਾ, ਠੀਕ ਹੈ ਜੀ। ਪਰ ਕਿਤੇ ਨਾ ਕਿਤੇ ਇਸ ਗੱਲ ਦੀ ਜ਼ਰੂਰਤ ਜ਼ਰੂਰ ਹੈ ਕਿ ਉਹਦੇ ਅੰਦਰ ਇਹ ਗੱਲ ਜ਼ਰੂਰ ਹੋਵੇ ਕਿ ਮੈਂ ਨਸ਼ਾ ਛੱਡਦਾ।
ਕਿਉਂਕਿ ਜਦੋਂ ਕੋਈ ਵੀ, ਜਿਵੇਂ ਕੋਈ ਮੈਰਿਡ ਨੌਜਵਾਨ ਹੁੰਦਾ, ਠੀਕ ਹੈ ਜੀ, ਚਲੋ ਮਾਪਿਆਂ ਲਈ ਤਾਂ ਉਹ ਸਾਰੀ ਉਮਰ ਬੱਚਾ ਹੀ ਹੁੰਦਾ ਹੈਗਾ, ਭਾਵੇਂ ਉਹਦੀ ਉਮਰ ਕਿੰਨੀ ਵੀ ਹੋ ਜੇ। ਨਸ਼ੇ ਦੇ ਵਿੱਚ ਜਦੋਂ ਉਹ ਫਸਿਆ ਹੋਇਆ ਹੁੰਦਾ ਹੈ ਤਾਂ ਨਾ ਤਾਂ ਉਹ ਆਪਣੇ ਬੱਚਿਆਂ ਦੇ ਫਿਊਚਰ ਨੂੰ ਮਤਲਬ ਵਧੀਆ ਬਣਾ ਸਕਦਾ ਹੈਗਾ, ਹੋਰ ਦਾ ਤਾਂ ਉਹ ਕੀ ਬਣਾਊਗਾ, ਉਹ ਆਪਣਾ ਵੀ ਫਿਊਚਰ ਹੈ ਜਿਹੜਾ ਚੰਗਾ ਨਹੀਂ ਬਣਾ ਸਕਦਾ, ਆਪਣੀ ਸਿਹਤ, ਨਾ ਕੋਈ ਹੋਰ ਕਿਸੇ ਪਾਸੇ ਵੱਲ ਉਹ ਕਾਮਯਾਬੀ ਹਾਸਲ ਕਰ ਸਕਦਾ ਹੈਗਾ। ਉਹ ਤਾਂ ਸਿਰਫ ਨਸ਼ੇ ਦੇ ਵਿੱਚ ਹੀ ਧਸਿਆ ਹੋਇਆ ਹੁੰਦਾ ਅਤੇ ਦਿਨੋਂ ਦਿਨ ਹੋਰ ਧਸੀ ਜਾਂਦਾ ਹੈਗਾ। ਅਤੇ ਕੁਝ ਹੋਰ ਗੱਲਾਂ ਦਾ ਵੀ ਸਹਾਰਾ ਲਿਆ ਜਾ ਸਕਦਾ ਹੈਗਾ ਉਹਨੂੰ। ਮੇਨ ਗੱਲ ਤਾਂ ਸਭ ਤੋਂ ਵੱਡੀ ਇਹੀ ਹੈ ਕਿ ਉਹਨੂੰ ਮਾਣ ਸਨਮਾਨ, ਉਹਦੀ ਇੱਜ਼ਤ, ਉਹਨੂੰ ਆਦਰ ਸਤਿਕਾਰ ਅਤੇ ਪਿਆਰ ਦੀ ਜ਼ਰੂਰਤ ਹੁੰਦੀ ਹੈ, ਹੱਲਾਸ਼ੇਰੀ ਦੀ ਜ਼ਰੂਰਤ ਹੁੰਦੀ ਹੈ, ਚੜ੍ਹਦੀ ਕਲਾ ਦੀ ਜ਼ਰੂਰਤ ਹੁੰਦੀ ਹੈ, ਮੋਟੀਵੇਸ਼ਨ ਦੀ ਜ਼ਰੂਰਤ ਹੁੰਦੀ ਹੈ। ਤਾਂ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਉਹ ਹੌਲੀ ਹੌਲੀ ਨਸ਼ਾ ਜ਼ਰੂਰ ਛੱਡ ਦੂਗਾ। ਉਸ ਨੌਜਵਾਨ ਨੂੰ ਨਸ਼ੇ ਦੇ ਵਿੱਚੋਂ ਕੱਢਣ ਦੇ ਲਈ ਉਹਨੂੰ ਹੋਰ ਤਰੀਕਿਆਂ ਦੇ ਨਾਲ ਵੀ ਮੋਟੀਵੇਟ ਕੀਤਾ ਜਾ ਸਕਦਾ ਹੈ। ਬਸ ਉਹਨੂੰ ਇਹ ਇੱਕ ਵਾਰੀ ਫੀਲ ਹੋ ਜੇ ਕਿ ਘਰ ਦੇ ਵਿੱਚ ਮੇਰੀ ਇੱਜ਼ਤ ਹੈ, ਮੇਰਾ ਮਾਣ ਸਨਮਾਨ ਕਰਦੇ ਨੇ, ਮੇਰਾ ਆਦਰ ਸਤਿਕਾਰ ਕਰਦੇ ਨੇ, ਸਾਰੇ ਮੈਨੂੰ ਪਿਆਰ ਕਰਦੇ ਨੇ, ਤਾਂ ਉਹ ਪੱਕਾ ਹੈ ਕਿ ਹੌਲੀ ਹੌਲੀ ਨਸ਼ੇ ਵਾਲੇ ਪਾਸਿਓਂ ਟੁੱਟ ਕੇ ਘਰ ਦੇ ਮੈਂਬਰਾਂ ਨਾਲ ਜੁੜੂਗਾ, ਚੰਗੇ ਪਾਸੇ ਜੁੜੂਗਾ। ਪਰ ਜਦੋਂ ਘਰ ਦੇ ਵਿੱਚ ਉਹਦੀ ਬੇਇੱਜ਼ਤੀ ਹੋਊਗੀ, ਉਹਦਾ ਨਿਰਾਦਰ ਹੋਊਗਾ, ਠੀਕ ਹੈ ਜੀ, ਉਸ ਨੂੰ ਪਿਆਰ ਨਹੀਂ ਮਿਲੂਗਾ, ਆਦਰ ਸਤਿਕਾਰ ਨਹੀਂ ਮਿਲੂਗਾ, ਤਾਂ ਫਿਰ ਉਹ ਹੋਰ ਜ਼ਿਆਦਾ ਨਸ਼ੇ ਦੇ ਵਿੱਚ ਧਸੀ ਜਾਊਗਾ। ਅਤੇ ਜੇ ਉਹਨੂੰ ਇੱਕ ਵਾਰੀ ਇਹ ਫੀਲਿੰਗ ਆ ਗਈ ਕਿ ਮੇਰੀ ਸਪੋਰਟ ਹੋ ਰਹੀ ਹੈ, ਤਾਂ ਫਿਰ ਉਹ ਪੱਕਾ ਹੈ ਕਿ ਨਸ਼ੇ ਵਾਲੇ ਪਾਸੋਂ ਟੁੱਟ ਕੇ ਚੰਗੇ ਪਾਸੇ ਵੱਲ ਜੁੜੂਗਾ। ਅਤੇ ਉਹਨੂੰ ਕੁਝ ਇਹੋ ਜਿਹੇ ਪ੍ਰਵਚਨ ਨੇ ਜਿਹੜੇ, ਚੰਗੇ ਸ਼ਬਦ ਨੇ ਜਿਹੜੇ ਗ੍ਰੇਟ ਪਰਸਨੈਲਿਟੀਜ਼ ਦੇ, ਉਹ ਸੁਣਾਏ ਜਾ ਸਕਦੇ ਨੇ। ਕੋਈ ਚੰਗਾ ਮਿਊਜ਼ਿਕ ਵੀ ਸੁਣਾਇਆ ਜਾ ਸਕਦਾ ਹੈਗਾ, ਜਿਹਦੇ ਵਿੱਚੋਂ ਸਾਨੂੰ ਵਧੀਆ ਸਬਕ ਮਿਲਦਾ ਲਾਈਫ ਲੈਸਨ ਹੁੰਦਾ ਹੈਗਾ, ਜਿਵੇਂ ਗੁਰਦਾਸ ਮਾਨ ਦੇ ਗੀਤ ਨੇਗੇ। ਜਿਵੇਂ ਮੈਂ ਇੱਕ ਵਾਰੀ ਪਹਿਲਾਂ ਗੱਲ ਕੀਤੀ ਸੀਗੀ ਇੱਕ ਵੀਡੀਓ ਦੇ ਵਿੱਚ ਕਿ ਜਦੋਂ ਸਾਡਾ ਮਨ ਉਦਾਸ ਹੋਵੇ, ਦੁਖੀ ਹੋਵੇ, ਠੀਕ ਹੈ ਜੀ, ਅਤੇ ਜਾਂ ਫਿਰ ਕਿਸੇ ਨੌਜਵਾਨ ਨੂੰ ਐਵੇਂ ਲੱਗਦਾ ਹੋਵੇ ਕਿ ਮੈਂ ਸਫਲ ਨਹੀਂ ਹੋ ਰਿਹਾ, ਠੀਕ ਹੈ ਜੀ, ਤਾਂ ਫਿਰ ਉਹਨੂੰ ਗੁਰਦਾਸ ਮਾਨ ਦਾ ਇੱਕ ਗੀਤ ਤਾਂ ਜ਼ਰੂਰ ਸੁਣ ਲੈਣਾ ਚਾਹੀਦਾ ਕਿ ਚਿੰਤਾ ਨਾ ਕਰ ਯਾਰ, ਬੁਰੇ ਦਿਨ ਰੋਜ਼ ਨਹੀਂ ਰਹਿੰਦੇ, ਤੂੰ ਰੱਜ ਕੇ ਮਿਹਨਤ ਮਾਰ, ਬੁਰੇ ਦਿਨ ਰੋਜ਼ ਨਹੀਂ ਰਹਿੰਦੇ। ਗੁਰਦਾਸ ਮਾਨ ਜੀ ਕਹਿੰਦੇ ਨੇ ਕਿ ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ ਅਤੇ ਬਿਨਾਂ ਮਿਹਨਤ ਤੋਂ ਕਦੇ ਜੈ ਜੈਕਾਰ ਨਹੀਂ ਹੁੰਦੀ। ਠੀਕ ਹੈ ਜੀ। ਅਤੇ ਬਾਕੀ ਕੁਝ ਕਿਤਾਬਾਂ ਆਉਂਦੀਆਂ ਨੇ, ਇਸ 'ਤੇ, ਜਿਹੜੇ ਇਹ ਮਾਨਸਿਕ ਰੋਗੀ ਬਣ ਜਾਂਦੇ ਨੇਗੇ, ਨਸ਼ੇ ਦੇ ਵਿੱਚ ਫਸੇ ਹੋਏ ਹੁੰਦੇ ਨੇ, ਕਿ ਉਹਨਾਂ ਨੂੰ ਅਸੀਂ ਕਿਵੇਂ ਸਮਝ ਸਕਦੇ ਹਾਂ, ਉਹਨਾਂ ਦੀ ਹੈਲਪ ਕਿਵੇਂ ਕਰ ਸਕਦੇ ਹਾਂ। ਅਤੇ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਪਰਿਵਾਰ ਦੇ ਮੈਂਬਰਾਂ ਨੂੰ ਵੀ ਇਹ ਜ਼ਰੂਰ ਸਿੱਖਣਾ ਚਾਹੀਦਾ ਹੈ, ਸਮਝਣਾ ਚਾਹੀਦਾ ਹੈ ਕਿ ਜਿਹੜਾ ਸਾਡਾ ਮੈਂਬਰ, ਪਰਿਵਾਰ ਦਾ ਮੈਂਬਰ ਨਸ਼ਾ ਕਰਦਾ ਹੈ, ਉਹਦੇ ਨਾਲ ਪੇਸ਼ ਕਿਵੇਂ ਆਉਣਾ ਹੈ, ਉਹਨੂੰ ਕਿਵੇਂ ਕੀ ਬੋਲਣਾ ਹੈ, ਕਿਵੇਂ ਕਿਹੜੇ ਪਾਸੇ ਲਾਉਣਾ ਹੈ। ਇਸ ਦੇ ਲਈ ਕੁਝ ਕਿਤਾਬਾਂ ਹੈਗੀਆਂ ਨੇ, ਇੰਟਰਨੈਟ 'ਤੇ ਸਟੱਡੀ ਕੀਤੀ ਜਾ ਸਕਦੀ ਹੈਗੀ, ਕੁਝ ਲੇਖ ਹੈਗੇ ਨੇ, ਉਹ ਪੜ੍ਹੇ ਜਾ ਸਕਦੇ ਨੇ, ਜਾਂ ਕੁਝ ਐਕਸਪਰਟ ਲੋਕ ਹੈਗੇ ਨੇ, ਉਹਨਾਂ ਦੀ ਸਲਾਹ ਲਈ ਜਾ ਸਕਦੀ ਹੈਗੀ। ਅਤੇ ਜਿਵੇਂ ਕਿ ਇੱਕ AA meetings ਦੇ ਬਾਰੇ 'ਚ ਸ਼ਾਇਦ ਤੁਸੀਂ ਸੁਣਿਆ ਹੋਵੇ, ਬਹੁਤ ਘੱਟ ਲੋਕ ਜਾਣਦੇ ਨੇ। AA ਮਤਲਬ ਡਬਲ ਏ, AA। ਇਹ ਤੁਸੀਂ ਇੰਟਰਨੈਟ 'ਤੇ ਜਾ ਕੇ ਸਰਚ ਕਰ ਸਕਦੇ ਹੋ ਅਤੇ ਉੱਥੇ AA meetings ਦੇ ਬਾਰੇ 'ਚ ਤੁਸੀਂ ਪੜ੍ਹ ਸਕਦੇ ਹੋਗੇ। ਅਤੇ ਇਹ AA meetings ਉਹ ਨੇ ਕਿ ਜਿਵੇਂ ਇਹ ਬਹੁਤ ਦੇਸ਼ਾਂ ਦੇ ਵਿੱਚ ਨੇ, 100 ਤੋਂ 150 ਦੇਸ਼ਾਂ ਤੱਕ ਮਤਲਬ ਹੈਗੀਆਂ ਨੇ ਇਹ AA meetings ਜਿਹੜੀਆਂ ਹੁੰਦੀਆਂ ਨੇ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ। ਸ਼ਾਇਦ ਇਹਨਾਂ ਦੀ ਸਟਾਰਟਿੰਗ 1935 ਤੋਂ ਹੋਈ ਸੀ। ਇੱਕ ਡਾਕਟਰ ਨੇ ਸਟਾਰਟ ਕੀਤਾ ਸੀਗਾ, ਇੱਕ ਸ਼ਰਾਬੀ ਸੀਗਾ ਉਹ। ਅਤੇ ਚੰਡੀਗੜ੍ਹ ਦੇ ਵਿੱਚ ਸਕੂਲਾਂ ਦੇ ਵਿੱਚ ਇਹ ਮੀਟਿੰਗਜ਼ ਹੁੰਦੀਆਂ ਨੇ। ਮੀਟਿੰਗਜ਼ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਨਸ਼ੇ ਦੇ ਵਿੱਚ ਫਸੇ ਹੋਏ ਲੋਕ ਨੇ, ਉਹ ਮੀਟਿੰਗ ਦੇ ਵਿੱਚ ਇਕੱਠੇ ਹੁੰਦੇ ਨੇ। ਉਹਨਾਂ ਤੋਂ ਬਿਨਾਂ ਹੋਰ ਕੋਈ ਇਕੱਠਾ ਨਹੀਂ ਹੁੰਦਾ, ਉਹੀ ਹੁੰਦੇ ਨੇ। ਜਿਵੇਂ ਆਪਾਂ ਸ਼ਰਾਬੀ ਕਹਿ ਲਈਏ, ਸਿਰਫ ਸ਼ਰਾਬੀ ਹੀ ਉਸ ਮੀਟਿੰਗ ਦੇ ਵਿੱਚ ਆਉਂਦੇ ਨੇ। ਸੋਫੀ ਜਿਹੜਾ ਬੰਦਾ ਹੁੰਦਾ, ਉਹ ਮਤਲਬ ਜਿਹੜਾ ਦਾਰੂ ਪੀਂਦਾ ਹੀ ਨਹੀਂ ਜਾਂ ਜਿਸ ਨੇ ਕਦੇ ਪੀਤੀ ਓ ਨਹੀਂ, ਪਰ ਉਸ ਟਾਈਮ 'ਤੇ ਉਹ ਸੋਫੀ ਜ਼ਰੂਰ ਹੁੰਦੇ ਨੇ ਜਦੋਂ ਮੀਟਿੰਗ 'ਚ ਹੁੰਦੇ ਨੇ। ਅਤੇ ਸ਼ਾਮ ਨੂੰ ਈਵਨਿੰਗ ਟਾਈਮ ਦੇ ਵਿੱਚ ਇਹ ਘੰਟਾ, ਡੇਢ ਘੰਟਾ ਜਾਂ 2 ਘੰਟੇ ਤੱਕ ਇਹ ਮੀਟਿੰਗ ਹੁੰਦੀ ਹੈਗੀ। ਇਹਨਾਂ ਨੇ ਹਰ ਰੋਜ਼ ਮੀਟਿੰਗ ਅਟੈਂਡ ਕਰਨੀ ਹੁੰਦੀ ਹੈ। ਮੀਟਿੰਗ ਦੇ ਵਿੱਚ ਕੀ ਹੁੰਦਾ ਹੈ? ਮੀਟਿੰਗ ਦੇ ਵਿੱਚ ਇਹ ਆਪਣੀਆਂ ਪ੍ਰੋਬਲਮਜ਼ ਨੇ ਜਿਹੜੀਆਂ, ਆਪਣੀਆਂ ਸਮੱਸਿਆਵਾਂ ਨੇ ਜਾਂ ਜਿਹੜੀਆਂ ਇਹਨਾਂ ਤੋਂ ਗਲਤੀਆਂ ਹੁੰਦੀਆਂ ਨੇ, ਉਹ ਇਹ ਇੱਕ ਦੂਜੇ ਨਾਲ ਸ਼ੇਅਰ ਕਰਦੇ ਨੇ, ਆਪਣੇ ਆਪ ਨੂੰ ਹੌਲਾ ਜਿਹਾ ਕਰਨ ਦੇ ਲਈ ਅਤੇ ਉਹਨਾਂ ਪ੍ਰੋਬਲਮਜ਼ ਨੂੰ ਹੱਲ ਕਰਨ ਦੇ ਲਈ, ਸਮਝਣ ਦੇ ਲਈ। ਤਾਂ ਫਿਰ ਮੈਨੇ ਇਹ ਦੇਖਿਆ ਉਹਨਾਂ ਮੀਟਿੰਗਜ਼ ਦੇ ਵਿੱਚ ਜਾ ਕੇ, ਹਾਲਾਂਕਿ ਮੈਂ ਅੱਜ ਤੱਕ ਕਦੇ ਕੋਈ ਇਹੋ ਜਿਹਾ ਮਾਰੂ ਨਸ਼ਾ ਨਹੀਂ ਕੀਤਾ ਸਿਵਾਏ ਚਾਹ ਜਾਂ ਕੌਫੀ ਦੇ। ਮੈਂ ਕਦੇ ਦਾਰੂ, ਮੀਟ, ਸ਼ਰਾਬ ਜਾਂ ਹੋਰ ਜਿਹੜੇ ਨਸ਼ੇ ਨੇ ਕਦੇ ਜੀਭ ਨਾਲ ਟੱਚ ਨਹੀਂ ਕੀਤੇ, ਠੀਕ ਹੈ ਜੀ। ਹੱਥ ਨਾਲ ਦਾਰੂ ਦੀ ਬੋਤਲ ਤਾਂ ਜ਼ਰੂਰ ਟੱਚ ਕਰੀ ਹੈਗੀ, ਪਰ ਪੀਤੀ ਕਦੇ ਨਹੀਂ। ਅਤੇ ਇਹ ਪਰਮਾਤਮਾ ਦੀ ਕਿਰਪਾ ਸਦਕਾ ਹੀ ਹੈ ਕਿ ਆਪਾਂ ਬਚੇ ਹੋਏ ਹਾਂ। ਅਤੇ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਦੇ ਹਾਂ। ਤੇ ਗੱਲ ਕਰ ਰਹੇ ਸੀ AA meetings ਦੀ। ਉੱਥੇ ਸਾਰੇ ਜਿਹੜੇ ਉਹ ਜਿਵੇਂ ਸ਼ਰਾਬੀਆਂ ਦੀ ਆਪਾਂ ਗੱਲ ਕਰ ਰਹੇ ਸੀ, ਉਹ ਇਕੱਠੇ ਹੁੰਦੇ ਨੇ, ਇੱਕ ਦੂਜੇ ਨਾਲ ਆਪਣੀਆਂ ਜਿਹੜੀਆਂ ਪ੍ਰੋਬਲਮਜ਼ ਹੁੰਦੀਆਂ ਨੇ ਉਹ ਸ਼ੇਅਰ ਕਰਦੇ ਨੇ। ਤੇ ਉੱਥੇ ਕੀ ਹੁੰਦਾ, ਜਿਹੜੀ ਆਪਾਂ ਗੱਲ ਕਰ ਰਹੇ ਸੀਗੇ ਕਿ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਂਦੀ ਹੈ। ਜਿਵੇਂ ਜੇ ਕੋਈ ਸ਼ਰਾਬੀ ਹਫ਼ਤਾ ਸ਼ਰਾਬ ਨਹੀਂ ਪੀਂਦਾ, ਫਿਰ ਉਹ ਸੈਲੀਬ੍ਰੇਟ ਕਰਦੇ ਨੇ, ਕੇਕ ਕੱਟਦੇ ਨੇ, ਹੋਰ ਖਾਣ ਪੀਣ ਨੂੰ ਸਮਾਨ ਲੈ ਕੇ ਆਉਂਦੇ ਨੇ, ਉਹਨੂੰ ਹੱਲਾਸ਼ੇਰੀ ਦਿੰਦੇ ਨੇ, ਕੋਈ ਗਿਫਟ ਦਿੰਦੇ ਨੇ, ਤਾੜੀਆਂ ਵਜਾਉਂਦੇ ਨੇ, ਕਲੈਪਿੰਗ ਕਰਦੇ ਨੇ, ਖੜ੍ਹੇ ਹੋ ਕੇ ਜਸ਼ਨ ਮਨਾਉਂਦੇ ਨੇ ਕਿ ਵਾਹ ਜੀ ਵਾਹ, ਇਹ ਬੰਦੇ ਨੇ, ਆਪਣੇ ਯਾਰ ਦੋਸਤ ਮਿੱਤਰ ਨੇ ਇੱਕ ਹਫ਼ਤਾ ਸ਼ਰਾਬ ਨਹੀਂ ਪੀਤੀ, ਦਾਰੂ ਨਹੀਂ ਪੀਤੀ, ਵਾਹ ਜੀ ਵਾਹ, ਬਹੁਤ ਇਹ ਤਾਂ ਮਹਾਨ ਹੈਗਾ। ਫਿਰ ਉਹ ਹੱਲਾਸ਼ੇਰੀ ਜਦੋਂ ਉਹਨੂੰ ਮਿਲਦੀ ਹੈ, ਹੌਸਲਾ ਮਿਲਦਾ, ਪਿਆਰ ਮਿਲਦਾ, ਆਦਰ ਸਤਿਕਾਰ ਮਿਲਦਾ, ਫਿਰ ਉਹ ਚੜ੍ਹਦੀ ਕਲਾ ਵਿੱਚ ਆ ਜਾਂਦਾ, ਹੋਰ ਸਟਰੋਂਗ ਹੋ ਜਾਂਦਾ। ਫਿਰ ਉਹ ਫਿਰ ਹੋਰ ਨਹੀਂ ਪੀਂਦਾ ਹੈਗਾ। ਜਦੋਂ ਉਹਨੂੰ ਪਿਆਰ ਮਿਲਦਾ ਹੈਗਾ, ਆਦਰ ਸਤਿਕਾਰ ਮਿਲਦਾ, ਫਿਰ ਮਹੀਨਾ ਲੰਘ ਜਾਂਦਾ, 2 ਮਹੀਨੇ ਲੰਘ ਜਾਂਦੇ ਨੇ, 6 ਮਹੀਨੇ ਲੰਘ ਜਾਂਦੇ ਨੇ। ਇਸ ਤਰ੍ਹਾਂ ਉਹ ਹੌਲੀ ਹੌਲੀ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਜਾਂਦਾ ਅਤੇ ਉਹ ਉਹਨਾਂ ਮੀਟਿੰਗਸ ਦੇ ਨਾਲ ਜੁੜਿਆ ਰਹਿੰਦਾ, ਹਰ ਰੋਜ਼ ਅਟੈਂਡ ਕਰਦਾ। ਜਿਵੇਂ ਕਿ ਕਿਹਾ ਜਾਂਦਾ ਹੈ ਕਿ ਜਿਹੜਾ ਬੰਦਾ ਸ਼ਰਾਬੀ ਹੁੰਦਾ ਹੈ ਜਾਂ ਨਸ਼ੇ ਵਾਲਾ ਹੁੰਦਾ ਹੈ, ਉਹਦੇ ਅੰਦਰ ਇੱਕ ਰਾਖਸ਼ ਬੈਠਾ ਹੁੰਦਾ ਹੈ, ਠੀਕ ਹੈ ਜੀ, ਉਹ ਕਦੇ ਵੀ ਜਿਉਂਦਾ ਹੋ ਸਕਦਾ। ਇਸੇ ਲਈ ਹਰ ਰੋਜ਼ ਉਹਨਾਂ ਮੀਟਿੰਗਸ ਨੂੰ ਅਟੈਂਡ ਕਰਨਾ, ਮੀਟਿੰਗਸ ਦੇ ਨਾਲ ਜੁੜੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਕੋਈ ਪਤਾ ਨਹੀਂ ਉਸ ਰਾਖਸ਼ ਦਾ ਕਦੋਂ ਉੱਠ ਜੇ, ਕਦੋਂ ਮੂਡ ਬਣ ਜੇ ਪੈਗ ਲਾਉਣ ਦਾ। ਬਾਕੀ ਇਹ ਮਾਹੌਲ 'ਤੇ ਵੀ ਬਹੁਤ ਜ਼ਿਆਦਾ ਡਿਪੈਂਡ ਹੁੰਦਾ ਹੈਗਾ ਕਿ ਆਪਣਾ ਫਰੈਂਡ ਸਰਕਲ ਕਿਵੇਂ ਦਾ ਹੈ, ਸਾਡਾ ਮਾਹੌਲ ਕਿਹੋ ਜਿਹਾ, ਅਸੀਂ ਕਿੱਥੇ ਰਹਿੰਦੇ ਆਂਗੇ। ਕਈ ਵਾਰੀ ਮਾਹੌਲ ਹੀ ਐਸਾ ਹੋ ਜਾਂਦਾ ਹੈਗਾ ਕਿ ਬੰਦਾ ਪੈਗ ਲਾ ਲੈਂਦਾ, ਇਹੋ ਜਿਹੇ ਯਾਰ ਦੋਸਤ ਮਿੱਤਰ ਮਿਲ ਜਾਂਦੇ ਨੇ, ਉਹਦਾ ਵੀ ਫਿਰ ਮੂਡ ਬਣ ਜਾਂਦਾ। ਪਰ ਸਾਨੂੰ ਜਿਵੇਂ ਕਹਿੰਦੇ ਨੇ ਕਿ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ ਹੈ, ਜੈਸੀ ਬੈਠਤ ਵੈਸੀ ਸੋਬਤ, ਸੰਗਤ ਦਾ ਰੰਗ ਚੜ੍ਹ ਜਾਂਦਾ, ਜਿਵੇਂ ਆਪਾਂ ਗੱਲ ਕਰਦੇ ਆਂਗੇ, ਠੀਕ ਹੈ ਜੀ, ਇਸ ਤਰ੍ਹਾਂ ਹੋ ਜਾਂਦਾ। ਤਾਂ ਕਰਕੇ ਆਪਣੇ ਸਰਕਲ ਦਾ, ਫਰੈਂਡ ਸਰਕਲ ਦਾ, ਆਪਣੇ ਮਾਹੌਲ ਦਾ ਇਹ ਵੀ ਬਹੁਤ ਡਿਪੈਂਡ ਕਰਦਾ ਹੈ। ਅਤੇ ਨਸ਼ੇ ਵਾਲੇ ਵਿਅਕਤੀ ਨੂੰ ਜੇ ਉਹ ਛੱਡਣਾ ਚਾਹੁੰਦਾ ਹੈ ਤਾਂ ਆਪਣੇ ਮਾਹੌਲ ਨੂੰ ਵੀ ਚੇਂਜ ਕਰਨ ਦੀ ਜ਼ਰੂਰਤ ਹੁੰਦੀ ਹੈ। ਜਿਹੜੇ ਯਾਰ ਦੋਸਤ ਮਿੱਤਰ ਉਹਨੂੰ ਚੰਗੇ ਪਾਸੇ ਲਾ ਸਕਣ, ਮੋਟੀਵੇਟ ਕਰ ਸਕਣ। ਜੇ ਉਹ ਨਸ਼ਾ ਛੱਡਣਾ ਵੀ ਚਾਹੁੰਦਾ ਹੈ, ਪਰ ਉਹ ਉਹਨਾਂ ਯਾਰਾਂ ਦੋਸਤਾਂ ਮਿੱਤਰਾਂ 'ਚ ਜਾਂਦਾ ਹੈ ਜਿਹੜੇ ਉਹਨੂੰ ਧੱਕੇ ਨਾਲ ਪੈਗ ਲਵਾ ਦਿੰਦੇ ਨੇ, ਧੱਕੇ ਨਾਲ ਕੋਈ ਨਸ਼ਾ ਕਰਾ ਦਿੰਦੇ ਨੇ, ਆਪਣੀ ਯਾਰੀ ਦੋਸਤੀ ਦੀ ਸਹੁੰ ਖਵਾ ਦਿੰਦੇ ਨੇ ਕਿ ਅੱਜ ਅੱਜ ਲਾ ਲੈ, ਕੋਈ ਗੱਲ ਨਹੀਂ, ਅੱਜ ਇੰਜੋਏ ਕਰ ਲੈ। ਇਸ ਤਰ੍ਹਾਂ ਹੋ ਜਾਂਦਾ ਕਈ ਵਾਰੀ। ਅਤੇ ਇੱਕ ਗੱਲ ਜਿਹੜੀ ਦੋਸਤੋ ਮੈਂ ਹੋਰ ਕਹਿਣੀ ਚਾਹੁੰਦਾ ਸੀਗਾ ਕਿ ਕਈ ਵਾਰੀ ਜਿਹੜੇ ਬੱਚੇ ਹੁੰਦੇ ਨੇਗੇ, ਛੋਟੀ ਉਮਰ 'ਚ ਹੁੰਦੇ ਨੇ, ਇੱਥੋਂ ਤੱਕ ਕਿ 15-16 ਸਾਲ ਦੇ, ਇਸ ਤੋਂ ਵੀ ਛੋਟੀ ਉਮਰ ਦੇ ਕਈ ਵਾਰੀ ਨਸ਼ੇ ਦੇ ਵਿੱਚ ਫਸ ਜਾਂਦੇ ਨੇ। ਉਹਨਾਂ ਨੂੰ ਇੰਨੀ ਸਮਝ ਨਹੀਂ ਹੁੰਦੀ। ਕਈ ਵਾਰੀ ਉਹ ਇਹੋ ਜਿਹੀ ਜਗ੍ਹਾ ਹੁੰਦੇ ਨੇ, ਇਹੋ ਜਿਹੇ ਮਾਹੌਲ 'ਚ ਹੁੰਦੇ ਨੇ, ਦੇਖੋ ਦੇਖ ਜਾਂ ਫਿਰ ਇੱਕ ਜਿਵੇਂ ਕਹਿੰਦੇ ਨੇ ਝੂਟਾ ਲੈਣ ਲਈ, ਇੰਜੋਏ ਕਰਨ ਲਈ ਉਹ ਪੈਗ ਸ਼ੈਗ ਲਾ ਲੈਂਦੇ ਨੇ। ਕੋਈ ਚਲੋ ਕੋਈ ਗੱਲ ਨਹੀਂ, ਅੱਜ ਪਾਰਟੀ ਹੈ, ਅੱਜ ਬਰਥਡੇ ਹੈ, ਅੱਜ ਵਿਆਹ ਹੈ, ਅੱਜ ਮੈਰਿਜ ਹੈ, ਇਹ ਉਹ ਕਰਕੇ ਕਿਸੇ ਬਹਾਨੇ ਉਹ ਇੱਕ ਵਾਰੀ ਪੈਗ ਲਾਇਆ, ਫਿਰ ਉਸ ਤੋਂ ਬਾਅਦ ਫਿਰ ਹੌਲੀ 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 ਸਟਾਰਟ ਹੋਈ ਜਾਂਦੇ ਨੇ, ਠੀਕ ਹੈ ਜੀ, ਡੋਜ਼ ਵਧੀ ਜਾਂਦੀ ਹੈ। ਅਤੇ ਫਿਰ ਜਿਵੇਂ ਮਹੀਨੇ 'ਚ ਇੱਕ ਵਾਰੀ ਪੈਗ ਲਾਇਆ, ਫਿਰ ਮਹੀਨੇ 'ਚ ਚਾਰ ਵਾਰੀ, ਫਿਰ ਮਹੀਨੇ 'ਚ ਅੱਠ ਵਾਰੀ, ਫਿਰ 10, 15, ਫਿਰ ਡੇਲੀ ਰੂਟੀਨ ਬਣ ਜਾਂਦੀ ਹੈ। ਇਸੇ ਤਰ੍ਹਾਂ ਹੌਲੀ ਹੌਲੀ ਉਹ ਬੱਚੇ ਨਸ਼ੇ ਦੇ ਵਿੱਚ ਫਸ ਜਾਂਦੇ ਨੇ। ਪਹਿਲਾਂ ਥੋੜ੍ਹਾ ਜਿਹਾ ਵੈਸੇ ਹੀ ਉਹ ਸ਼ੌਂਕੀਆ ਪੈਗ ਲਾਉਂਦੇ ਨੇ, ਕੋਈ ਨਸ਼ਾ ਕਰਦੇ ਨੇ, ਹੌਲੀ ਹੌਲੀ ਉਹਨਾਂ ਦੀ ਹੈਬਿਟ ਬਣ ਜਾਂਦੀ ਹੈ, ਹੈਬਚੁਅਲ ਹੋ ਜਾਂਦੇ ਨੇ, ਆਦੀ ਹੋ ਜਾਂਦੇ ਨੇ। ਫਿਰ ਜਦੋਂ ਉਹ ਆਦੀ ਹੋ ਜਾਂਦੇ ਨੇ, ਫਿਰ ਨਸ਼ੇ ਦੇ ਵਿੱਚੋਂ ਨਿਕਲਣਾ ਔਖਾ ਹੋ ਜਾਂਦਾ ਹੈ। ਇਸ ਕਰਕੇ ਜੇ ਕੋਈ ਬੱਚਾ, ਕੋਈ ਨੌਜਵਾਨ ਮੇਰੀ ਇਹ ਵੀਡੀਓ ਦੇਖ ਰਿਹਾ ਹੈ, ਤਾਂ ਮੇਰੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਸ ਚੀਜ਼ ਤੋਂ ਬਚਣ, ਸ਼ੌਂਕੀਆ ਕਦੇ ਵੀ ਕੋਈ ਪੈਗ ਨਾ ਲਾਉਣ, ਕੋਈ ਨਸ਼ਾ ਨਾ ਕਰਨ ਕਿਸੇ ਦੇ ਕਹਿਣ 'ਤੇ, ਭਾਵੇਂ ਕੋਈ ਪਾਰਟੀ ਹੋਵੇ, ਸ਼ਾਦੀ ਹੋਵੇ, ਵਿਆਹ ਹੋਵੇ, ਕੁਛ ਵੀ ਹੋਵੇ, ਕੋਈ ਬਰਥਡੇ ਹੋਵੇ। ਜੇ ਉਹ ਇੱਕ ਵਾਰੀ ਇਸ ਪਾਸੇ ਚੱਲ ਪਏ ਤਾਂ ਫਿਰ ਬ੍ਰੇਕ ਲੱਗਣੇ ਬਹੁਤ ਔਖੇ ਨੇਗੇ, ਠੀਕ ਹੈ ਜੀ, ਪੂਰੀ ਜ਼ਿੰਦਗੀ ਬਰਬਾਦ ਹੋ ਸਕਦੀ ਹੈ। ਅਤੇ ਦੋਸਤੋ, ਬਸ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ ਅਤੇ ਇਸ ਵੀਡੀਓ ਦਾ ਯਾਰਾਂ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਫਾਇਦਾ ਜ਼ਰੂਰ ਹੋਊਗਾ। ਅਤੇ ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਤੁਸੀਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਸਕਦੇ ਹੋ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮਿਹਰਬਾਨੀ, thank you.